ਕੋਰੋਨਾ ਤੇ H M P V ਤੋਂ ਬਾਅਦ ਇੱਕ ਹੋਰ ਨਵੇਂ ਵਾਇਰਸ ਦੀ ਐਂਟਰੀ। ਤੇਜ਼ੀ ਦੇ ਨਾਲ ਫੈਲਣ ਲੱਗਾ ਗੰਜੇਪਨ ਦਾ ਵਾਇਰਸ, ਲੋਕਾਂ ਦੇ ਉੱਡਣ ਲੱਗੇ ਸਿਰ ਦੇ ਵਾਲ। ਭੁੱਲ ਕੇ ਵੀ ਤੁਸੀਂ ਨਾ ਕਰ ਬੈਠੇ ਹੋ ਆਪਣੇ ਸਿਰ ਦੇ ਵਿੱਚ ਖਾਜ। ਜੀ ਹਾਂ, ਤੁਸੀਂ ਵੀ ਸੋਚੋਗੇ ਇਹ ਕਿਹੋ ਜਿਹੀ ਗੱਲਬਾਤ ਦੱਸ ਰਹੇ ਨੇ, ਤਾਂ ਦੱਸ ਦਈਏ ਇਹ ਕੋਈ ਆਮ ਗੰਜੇਪਨ ਦਾ ਵਾਇਰਸ ਨਹੀਂ ਹੈ। ਇਹ ਅਗਰ ਤੁਸੀਂ ਆਪਣੇ ਸਿਰ ਦੇ ਵਿੱਚ ਕੰਘੀ ਫੇਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਵਾਲ ਤਾਂ ਆਮ ਝੜ ਹੀ ਜਾਂਦੇ ਨੇ, ਤਾਂ ਅਜਿਹਾ ਸੋਚਣ ਦੀ ਭੁੱਲ ਨਾ ਕਰਿਓ, ਕਿਉਂਕਿ ਗੰਜੇਪਨ ਦੇ ਵਾਇਰਸ ਦੀ ਐਂਟਰੀ ਹੋ ਚੁੱਕੀ ਹੈ। ਜਿਵੇਂ ਕਰੋਨਾ ਵਾਇਰਸ ਸੁਣਿਆ ਤੁਸੀਂ, ਉਸ ਤੋਂ ਬਾਅਦ H M P V virus ਦੀ ਤਬਾਹੀ ਦੇਖਣ ਨੂੰ ਮਿਲੀ। ਚੀਨ ਦੇ ਵਿੱਚ ਇਸ ਵੇਲੇ ਵੱਡੇ ਪੱਧਰ ਤੇ ਵਾਇਰਸ ਜਿਹੜਾ ਪੈਰ ਪਸਾਰ ਰਿਹਾ ਹੈ ਤੇ ਉੱਥੇ ਹੀ ਹੁਣ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗੰਜੇਪਨ ਦੇ ਵਾਇਰਸ ਦੀ ਵੀ ਐਂਟਰੀ ਹੋ ਗਈ ਹੈ। ਲੋਕ ਆਪਣੇ ਸਿਰ ਦੇ ਵਿੱਚ ਖਾਜ ਕਰ ਰਹੇ ਨੇ, ਖੁਜਲੀ ਕਰ ਰਹੇ ਨੇ, ਉਸ ਤੋਂ ਬਾਅਦ ਸਿਰ ਦੇ ਵਾਲ ਜਿਹੜੇ ਉੱਡਣ ਲੱਗ ਜਾਂਦੇ ਨੇ ਤੇ ਤੀਸਰੇ ਦਿਨ ਬੰਦਾ ਗੰਜਾ ਹੋ ਜਾਂਦਾ ਹੈ। ਇਹ ਗੰਜੇਪਨ ਦਾ ਵਾਇਰਸ ਜਿਹੜਾ ਕੁਝ ਇੱਕ ਪਿੰਡਾਂ ਦੇ ਵਿੱਚ ਦੇਖਿਆ ਗਿਆ, ਜਿੱਥੇ ਅਚਾਨਕ ਲੋਕਾਂ ਦੇ ਸਿਰ ਦੇ ਵਾਲ ਝੜ ਚੁੱਕੇ ਨੇ ਤੇ ਲੋਕ ਗੰਜੇ ਹੋ ਗਏ ਨੇ, ਜਿਸ ਦੇ ਵਿੱਚ ਮਹਿਲਾਵਾਂ ਦੀ ਵੀ ਗਿਣਤੀ ਕਾਫੀ ਜ਼ਿਆਦਾ ਪਾਈ ਜਾ ਰਹੀ ਹੈ। ਤੇ ਉੱਥੇ ਹੀ ਬਹੁਤ ਸਾਰੇ ਆਲੇ ਦੁਆਲੇ ਦੇ ਪਿੰਡ ਨੇ ਜਿਹੜੇ ਕਿ ਛੇ ਗਾਉਂ ਦੇ ਆਸ-ਪਾਸ ਜਿਹੜੇ ਆ ਦੱਸੇ ਜਾ ਰਹੇ ਆ, ਕਈ ਪਿੰਡ ਵਾ ਜਿੱਥੇ ਨਾਗਰਿਕ ਜਿਹੜੇ ਨੇ ਉਹਨਾਂ ਦੇ ਵਾਲ ਝੜੇ ਨੇ, ਮਹਿਲਾਵਾਂ ਦੀ ਸੰਖਿਆ ਅੱਛੀ ਖਾਸੀ ਉਹਦੇ ਵਿੱਚ ਆ ਰਹੀ ਹੈ। ਤੇ ਇੱਥੇ ਹੀ ਵਾਲ ਝੜਨ ਤੇ ਗੰਜੇਪਨ ਦੀ ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਲਈ ਲੋਕ ਤਾਂ ਇਲਾਜ ਦੇ ਲਈ ਹਸਪਤਾਲਾਂ ਦੇ ਵਿੱਚ ਵੀ ਭੱਜ ਰਹੇ ਨੇ, ਕਿਉਂਕਿ ਅਚਾਨਕ ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਲੋਕਾਂ ਦੇ ਵਾਲ ਉੱਡ ਜਾਣੇ ਇੱਕ ਨਵੀਂ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ। ਗੰਜੇਪਨ ਦੀ ਇਸ ਸਮੱਸਿਆ ਦੇ ਨਾਲ ਪਿੰਡ ਵਾਸੀ ਜਿਹੜੇ ਜੂਝ ਰਹੇ ਨੇ, ਉਸ ਦੇ ਵਿੱਚ ਮਹਿਲਾਵਾਂ ਦੀ ਗਿਣਤੀ ਕਾਫੀ ਜ਼ਿਆਦਾ ਸਾਹਮਣੇ ਆ ਰਹੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਜਿਹੜੇ ਮਰਦ ਨੇ ਉਹਨਾਂ ਦੇ ਸਿਰ ਦੇ ਵਾਲ ਜਿਹੜੇ ਆ ਅਕਸਰ ਹੀ ਖਾਲੀ ਹੋ ਜਾਂਦੇ ਆ, ਅਕਸਰ ਹੀ ਬਹੁਤ ਸਾਰੇ ਜਿਹੜੇ ਆ ਮੇਲ ਆ ਉਹ ਗੰਜੇਪਨ ਦੀ ਸਮੱਸਿਆ ਦਾ ਸਾਹਮਣਾ ਕਰਦੇ ਆ। ਪਰ ਤੁਸੀਂ ਹੈਰਾਨ ਹੋ ਜਾਓਗੇ ਕਿ ਇੱਥੇ ਮਹਿਲਾਵਾਂ ਵੀ ਗੰਜੀਆਂ ਪਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਸਿਰ ਦੇ ਵਾਲ ਲਗਾਤਾਰ ਇਸ ਵਾਇਰਸ ਦੇ ਕਰਕੇ ਉੱਡ ਰਹੇ ਨੇ। ਅਗਰ ਕਹੀਏ ਕਿ ਐਦਾਂ ਹੋ ਕਿਉਂ ਰਿਹਾ, ਇਹ ਕਿਹੋ ਜਿਹਾ ਵਾਇਰਸ ਆ, ਤਾਂ ਇਸ ਦਾ ਸਟੀਕ ਕਾਰਨ ਹਾਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ। ਡਾਕਟਰਾਂ ਦਾ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਵਾਲਾਂ ਦਾ ਝੜਨਾ ਗੰਜੇਪਨ ਸ਼ੈਂਪੂ ਦੇ ਇਸਤੇਮਾਲ ਤੋਂ ਵੀ ਹੋ ਸਕਦਾ ਹੈ। ਇਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਸ਼ੈਂਪੂ ਇਸਤੇਮਾਲ ਹੀ ਨਹੀਂ ਕਰਦਾ, ਇਸ ਕਰਕੇ ਇਹ ਹੋਰ ਵੀ ਜ਼ਿਆਦਾ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ, ਕਿਉਂਕਿ ਹਾਲੇ ਤੱਕ ਕਿਸੇ ਨੇ ਵੀ ਇਹੋ ਜਿਹੇ ਕਿਸੇ ਸ਼ੈਂਪੂ ਦਾ ਇਸਤੇਮਾਲ ਨਹੀਂ ਕੀਤਾ, ਪਰ ਫਿਰ ਵੀ ਉਹਨਾਂ ਦੇ ਵਾਲ ਜਿਹੜੇ ਐਦਾਂ ਲੱਥਣੇ ਸਿਰ ਤੋਂ, ਇਹ ਜ਼ਿਆਦਾ ਚਿੰਤਾਜਨਕ ਵਿਸ਼ਾ ਬਣ ਗਿਆ, ਜਿਸ ਕਰਕੇ ਕਿਹਾ ਜਾ ਰਿਹਾ ਕਿ ਗੰਜੇਪਨ ਦਾ ਵਾਇਰਸ ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਦੇ ਸਿਰ ਦੇ ਵਾਲ ਖਾਲੀ ਕਰ ਰਿਹਾ ਹੈ ਤੇ ਲੋਕ ਡਰ ਦੇ ਮਾਰੇ ਹਸਪਤਾਲਾਂ ਦੇ ਵੱਲ ਨੂੰ ਭੱਜ ਰਹੇ ਨੇ। ਇਹ ਪੂਰੀ ਰਿਪੋਰਟ ਤੁਹਾਨੂੰ ਦੱਸੀ ਹੈ, ਕੀ ਰਾਏ ਰੱਖਦੇ ਹੋ ਤੁਸੀਂ, ਕਮੈਂਟ ਕਰਕੇ ਜ਼ਰੂਰ ਦੱਸਣਾ।